क्या हुआ है ये बताएं आप।
ਫਿਰ ਮੇਰੀ ਕੁੜੀ ਨੂੰ, ਕੁੜੀ ਸਾਡੀ ਨੱਠ ਗਈ ਹੈ, ਕੁੜੀ ਨੂੰ ਕੱਢ ਕੇ ਲੈ ਗਏ ਆ। ਲੈ ਗਏ ਤਾਂ ਸਰ 4 ਦਿਨ ਹੋ ਗਏ, ਮੈਂ ਲੱਭਦੀ ਪਈ ਆ, ਮੈਨੂੰ ਕੋਈ ਨੀ। ਮੈਂ ਥਾਣੇ ਵੀ ਰਿਪੋਰਟ ਲਿਖਾਉਣ ਗਏ ਸੀ ਤੇ ਥਾਣੇ 'ਤੇ ਰਿਪੋਰਟ ਦਰਜ ਨਹੀਂ ਕਰਦੇ ਪਏ ਸੀਗੇ। ਮੁੜ ਕੇ ਦਰਜ ਕੀਤਾ 2 ਦਿਨ ਪਹਿਲਾਂ ਕੀਤਾ ਤੇ ਉਹ ਭਾਜੀ ਉਹ ਇਹ ਨਹੀਂ ਪਤਾ ਕਿ ਦਰਜ ਹੋਇਆ ਕਿ ਨਹੀਂ ਹੋਇਆ। ਸਾਨੂੰ 4 ਦਿਨਾਂ ਦੇ ਥਾਣੇ ਦੇ ਰਾਹ ਦੌੜਾਉਂਦੇ ਪਏ ਆ। ਮੁੜ ਕੇ ਸਾਨੂੰ ਪਤਾ ਲੱਗਾ ਕੱਲ੍ਹ ਕਿ ਕੁੜੀ ਮਿੱਟੂ ਮੈਦਾਨ ਦੇ ਘਰੇ ਹੈਗੀ ਆ ਤੇ ਅਸੀਂ ਦੌੜੇ ਲੈਣ ਵਾਸਤੇ ਗਏ। ਉੱਥੇ ਗਏ ਤੇ ਸਾਨੂੰ ਕੁੜੀ ਹੱਥ ਨਹੀਂ ਆਉਣ ਦਿੱਤੇ। ਮੁੜ ਕੇ ਮਾਰ ਪਿੱਟ ਕੀਤਾ। ਕੀ ਕਰਨ ਦੇ ਬਾਅਦ ਜਦੋਂ ਗੱਡੀ ਤੋਰਨ ਲੱਗੇ ਤੇ ਗੱਡੀ ਦੇ ਥੱਲੇ ਅਸੀਂ ਮਾਂ ਪਿਓ ਦੋਵੇਂ ਲੰਮੇ ਪੈ ਗਏ ਤੇ ਉਹਨਾਂ ਨੇ ਸਕੂਟੀ 'ਚ ਇਹ ਕੁੜੀ ਨੂੰ ਕੱਢ ਕੇ ਲੈ ਗਏ। ਹੁਣ ਕਿੱਥੇ ਲੈ ਗਏ ਸਰ, ਪਤਾ ਨਹੀਂ ਸਾਨੂੰ।
और अब दर्ज हुई है आपकी रिपोर्ट?
ਕੱਲ ਡਿੰਪਲ ਭਾਜੀ ਨੂੰ ਲੈ ਕੇ ਤਾਂ ਦਰਜ ਹੋਈ ਹੈ।
ਹਾਂਜੀ, ਕੱਲ੍ਹ ਡਿੰਪੀ ਭਾਜੀ ਨੂੰ ਲੈ ਕੇ ਗਏ ਤੇ ਡਿੰਪੀ ਭਾਜੀ ਨੇ ਦਰਜ ਕਰਵਾਇਆ।
ਥਾਣੇ 'ਚ FIR ਕਰਾਇਆ।
क्या मांग करते हैं, क्या होना चाहिए?
ਬੇਟੀ ਸਾਡੀ ਮੁੜਨਾ ਚਾਹੀਦੀ ਹੈ।
ਮੈਨੂੰ ਹਾਂਜੀ, ਕੁੜੀ ਵਾਪਸ ਆਉਣੀ ਚਾਹੀਦੀ ਕਿਉਂਕਿ
ਬੱਚੀ ਇਹਨਾਂ ਦੀ ਵਾਪਸ ਆਣੀ ਚਾਹੀਦੀ ਹੈ।
ਨਾਬਾਲਿਗ ਵੀ ਹੈ।
ਨਾਬਾਲਿਗ ਕੁੜੀ ਹੈਗੀ 16 ਸਾਲਾਂ ਦੀ। ਹਾਂਜੀ।
ਮਤਲਬ ਇਹ ਦੇਖੋ ਕਿ ਮੈਂ ਅੱਜ ਸਵੇਰੇ ਇੱਥੇ 40 ਖੂਹ ਪਾਰਕ ਮਿਲਣ ਆਇਆ ਸੀ ਲੋਕਾਂ ਨੂੰ, ਮੈਨੂੰ ਇੱਥੇ ਮਿਲੇ ਨੇ ਤੇ ਕਾਨੂੰਨੀ ਵਿਵਸਥਾ ਦੀ ਹਾਲਤ ਅੰਮ੍ਰਿਤਸਰ 'ਚ ਬਹੁਤ ਖਰਾਬ ਹੋਈ ਹੋਈ ਹੈ। ਤੁਸੀਂ ਇੱਥੇ ਦੇ ਲੋਕਾਂ ਨੂੰ ਹੀ ਪੁੱਛੋ। ਆਹ ਇੱਕ ਹੋਰ ਵਿਚਾਰਿਆਂ ਦਾ ਫਰਿਆਦ ਲੈ ਕੇ ਆਏ ਨੇ ਤੇ ਸਿਟੀ ਐਡਮਿਨਿਸਟ੍ਰੇਸ਼ਨ ਨੂੰ, ਜਿਹੜੇ ਇੱਥੋਂ ਦੇ ਪੋਲੀਟੀਸ਼ੀਅਨ ਨੇ, ਜਿਹੜੇ ਮੰਤਰੀ ਨੇ, ਸਰਕਾਰ ਹੈ, ਇਹਨਾਂ ਨੂੰ ਇੰਸ਼ੋਰ ਕਰਨਾ ਚਾਹੀਦਾ ਕਿ ਯਾਰ ਇਹਨਾਂ ਦੀ ਬੱਚੀ ਵਾਪਸ ਆਉਣੀ ਚਾਹੀਦੀ ਹੈ। ਇਹ ਬਦਮਾਸ਼ੀ ਗੁੰਡਾਗਰਦੀ ਤੇ ਨਹੀਂ ਚੱਲੇਗੀ। ਔਰ ਤੁਸੀਂ ਅਗਰ ਇਹ ਪਾਰਕ 'ਚ ਦੇਖੋ, ਕੋਈ ਲਾਈਟਾਂ ਨਹੀਂ ਲੱਗੀਆਂ, ਕੋਈ ਵਿਵਸਥਾ ਨਹੀਂ ਹੈ। ਸਭ ਤੋਂ ਇਹ ਪੁਰਾਣੀ ਪਾਰਕ ਹੈ ਅੰਮ੍ਰਿਤਸਰ ਦੀ ਔਰ ਬੱਚੇ ਆ ਕੇ ਇੱਥੇ ਖੇਡਦੇ ਆ। ਤੁਸੀਂ ਗਰਾਊਂਡ ਦਾ ਹਾਲ ਦੇਖੋ। ਅੰਮ੍ਰਿਤਸਰ 'ਚ ਸਪੋਰਟਸ ਫੈਸਿਲਿਟੀਜ਼ ਨਹੀਂ ਹੋਣਗੀਆਂ ਤਾਂ ਫਿਰ ਬੱਚੇ ਕੀ ਕਰਨਗੇ? ਫਿਰ ਉਹ ਨਸ਼ਿਆਂ ਵੱਲ ਹੀ ਜਾਣਗੇ। ਤੋ ਇਹ ਚੀਜ਼ ਬਿਲਕੁਲ ਚੁੱਕਾਂਗੇ ਔਰ ਇਹ ਜਿਹੜੀ ਕਾਨੂੰਨੀ ਵਿਵਸਥਾ ਹੈ, ਇਹਨੂੰ ਠੀਕ ਕਰਨਾ ਚਾਹੀਦਾ। ਇਹੋ ਜਿਹੀਆਂ ਹੋਰ ਕਹਿੰਦੇ ਜੀ ਬੜੀ ਡਿਵੈਲਪਮੈਂਟ ਹੋ ਗਈ ਅੰਮ੍ਰਿਤਸਰ ਦੀ, ਤੇ ਪਿਛਲੇ ਐਮਪੀ ਸਾਹਿਬ ਕਹਿ ਰਹੇ ਨੇ 7 ਸਾਲ ਦੀ ਡਿਵੈਲਪਮੈਂਟ ਦੀ ਹਨੇਰੀ ਆ ਗਈ। ਤੁਸੀਂ ਦੇਖ ਲਓ ਇੱਥੇ ਕੀ ਹਾਲਤ ਹੈ।
ਸਰ, ਕਿਸ ਤਰ੍ਹਾਂ ਹੈਲਪ ਕੀਤੀ ਜਾਏਗੀ ਹੁਣ ਇਸ ਪਰਿਵਾਰ ਦੀ ਹੈਲਪ ਕਿਸ ਤਰ੍ਹਾਂ ਕੀਤੀ ਜਾਏਗੀ ਅੱਗੋਂ?
ਇਹ ਮੁੱਦਿਆਂ ਨੂੰ ਸਾਰਿਆਂ ਨੂੰ ਚੁੱਕਾਂਗੇ। ਬਿਲਕੁਲ, ਪੁਲਿਸ ਰਿਪੋਰਟ ਲਿਖਾਈ ਇਹਨਾਂ ਨੇ ਰਾਤ ਨੂੰ ਤੇ ਉਹਨੂੰ ਟੇਕ ਅਪ ਕਰਾਂਗੇ। ਜਾਂ ਪੁਲਿਸ ਅਥਾਰਟੀਜ਼ ਨੇ, ਸਰਕਾਰ ਨੂੰ ਵੀ, ਤੁਹਾਡੇ ਜ਼ਰੀਏ ਵੀ, ਮੀਡੀਆ ਦੇ ਥਰੂ ਵੀ। ਦੇਖੋ ਵਿਚਾਰੀ ਮਾਂ ਦੀ ਹਾਲਤ ਦੇਖੋ। ਇਸ ਤਰ੍ਹਾਂ ਕਈ ਹੋਰ ਕੇਸਿਸ ਨੇ, ਇਹ ਤਾਂ ਮਿਲ ਗਏ ਮੈਨੂੰ, ਲੇਕਿਨ ਕਈ ਵਿਚਾਰੇ ਮਿਲ ਵੀ ਨਹੀਂ ਸਕਦੇ।
ਇੱਥੋਂ ਦੇ ਜਿਹੜੇ ਮੰਤਰੀ ਨੇ, ਜਿਹੜੇ ਇੱਥੋਂ ਦੇ ਐਮਪੀ ਸਾਹਿਬ ਨੇ, ਇਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ। ਉਹਦੇ ਬਾਅਦ ਆਪਣੇ ਪੋਸਟਰ ਤੇ ਪਿਕਚਰਾਂ ਲਾਉਣ, ਲੱਖਾਂ ਰੁਪਈਏ, ਕਰੋੜਾਂ ਰੁਪਈਏ ਉਹਦੇ 'ਚ ਲਗਾਉਂਦੇ ਨੇ। ਪਹਿਲਾਂ ਇੱਥੇ ਵਿਵਸਥਾ ਤਾਂ ਠੀਕ ਕਰਨ।
ਜਿਸ ਤਰ੍ਹਾਂ ਕਿ ਇਹ ਪ੍ਰਵਾਸੀ ਪਰਿਵਾਰ ਹੈਗਾ ਔਰ ਅਸੀਂ ਦੇਖਦੇ ਹਾਂ ਕਿ ਪ੍ਰਵਾਸੀ ਪਰਿਵਾਰ ਦੇ ਨਾਲ ਬਹੁਤ ਕੁਝ ਹੁੰਦਾ ਹੈ।
ਕਿਸੇ ਨਾਲ ਵੀ ਹੋਣਾ ਨਹੀਂ ਚਾਹੀਦਾ। ਪ੍ਰਵਾਸੀ ਉਹ ਤਾਂ ਸਾਡੀ ਇਕਨੋਮੀ 'ਚ ਕੰਟਰੀਬਿਊਟ ਕਰਦੇ ਨੇ, ਲੇਕਿਨ ਜਿਹੜੀ ਕਾਨੂੰਨੀ ਵਿਵਸਥਾ ਆ, ਸਾਰੇ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ, ਸਭ ਲਈ ਠੀਕ ਹੋਣੀ ਚਾਹੀਦੀ। ਇੱਥੇ ਹੁੰਦੀ ਸੀ, ਹੁਣ ਬਹੁਤ ਖਰਾਬ ਹੋ ਗਈ। ਮੈਂ ਬਾਰ-ਬਾਰ ਕਦੇ ਇਹੋ ਹੀ ਗੱਲ ਕਰਦਾ। ਇਹੋ ਜਿਹੇ ਕਈ ਹੋਰ ਇੱਥੇ ਉਦਾਹਰਣ ਨੇ, ਲੇਕਿਨ ਸਭ ਤੋਂ ਪਹਿਲਾਂ ਇਹਨਾਂ ਦੀ ਕੁੜੀ, ਇਹਨਾਂ ਮਾਪਿਆਂ ਦਾ ਹੱਕ ਹੈਗਾ ਕਿ ਕੁੜੀ ਇਹਨਾਂ ਕੋਲ ਰਵੇ ਤੇ ਇਹਨਾਂ ਕੋਲ ਵਾਪਸ ਆਉਣੀ ਚਾਹੀਦੀ। ਹਿਮਾਚਲ ਚਲਾ ਗਿਆ ਜਾਂ ਚੰਡੀਗੜ੍ਹ ਚਲਾ ਗਿਆ, ਨਾਲ ਸਾਥ ਦਿਓ, ਲੈ ਕੇ ਆਵਾਂਗੇ ਇੱਥੇ ਵਾਪਸ। ਤੇ ਸਟਾਰਟਅਪ ਸੁਣਿਆ ਤੁਸੀਂ? ਸਟਾਰਟਅਪ
ਹਾਂਜੀ।
ਨਹੀਂ ਤੁਹਾਨੂੰ ਪਤਾ? ਆਪਣਾ ਕੰਮ ਸ਼ੁਰੂ ਕਰਨਾ ਹੈ, ਯੰਗ ਬੱਚੇ ਕਰਦੇ ਨੇ। 150,000 ਇੰਡੀਆ 'ਚ ਹੋ ਗਏ ਨੇ। ਤੁਸੀਂ ਸਾਰੇ ਕਰ ਸਕਦੇ ਹੋ ਯਾਰ, ਘਰ ਬੈਠਿਆ ਇੰਟਰਨੈਟ ਤੇ ਦੇਖਦੇ ਹੋ,
ਹਾਂਜੀ।
ਸਭ ਕੋਲ ਮੋਬਾਈਲ ਫੋਨ ਹੈਗੇ।
ਹਾਂਜੀ।
ਇਹ ਮੋਬਾਈਲ ਫੋਨ 'ਚ ਇੱਕ ਬੜੀ ਇੰਪੋਰਟੈਂਟ ਚੀਜ਼ ਪੈਂਦੀ ਹੈ, ਚਿਪ। ਉਹਦੇ ਬਗੈਰ ਚੱਲਦਾ ਨਹੀਂ। ਇਸ ਤਰ੍ਹਾਂ ਹੀ ਟੀਵੀ ਨਹੀਂ ਚੱਲਦਾ ਅਗਰ ਉਹਦੇ ਚਿਪ ਨਾ ਹੋਵੇ। ਉਹ ਸਾਰਾ ਸੈਮੀ ਕੰਡਕਟਰ ਫੈਕਟਰੀ ਬਣਦਾ ਆਪਣੇ ਭਾਰਤ 'ਚ ਹੁਣ ਲੱਗ ਗਈ ਹੈ, ਅੰਮ੍ਰਿਤਸਰ 'ਚ ਨਹੀਂ। ਅੰਮ੍ਰਿਤਸਰ 'ਚ ਵੀ ਸਭ ਕੁਛ ਆਉਣਾ ਚਾਹੀਦਾ। ਮੈਨੂੰ ਤਾਂ ਪਤਾ ਕਿ ਮੈਂ ਅਮਰੀਕਾ 'ਚ ਅੰਬੈਸਡਰ ਸੀਗਾ 4 ਸਾਲ, ਉੱਥੋਂ ਸਭ ਇਨਵੈਸਟਮੈਂਟ ਆਈ ਸੀ ਆਈ। ਤਾਂ ਤੁਸੀਂ ਡਟ ਕੇ ਪ੍ਰਚਾਰ ਕਰੋ ਔਰ ਡਿਮਾਂਡ ਕਰੋ ਜੋ ਤੁਸੀਂ ਚਾਹੁੰਦੇ ਹੋ। ਤੇ ਸਟੇਡੀਅਮ ਹੋਣਾ ਚਾਹੀਦਾ, ਮਲਟੀਪਰਪਸ ਸਟੇਡੀਅਮ ਹੋਣਾ ਚਾਹੀਦਾ। ਸਾਡੇ ਅਮਰੀਕਾ 'ਚੋਂ ਜਿਹੜੇ ਤੁਹਾਡੇ ਵਰਗੇ ਉੱਥੇ ਪੜ੍ਹ ਵੀ ਆਏ ਸੀ, ਨੌਕਰੀਆਂ ਕਰਦੇ ਨੇ, 850 ਕਰੋੜ ਇਕੱਠਾ ਕੀਤਾ ਉਹਨਾਂ ਨੇ ਅੰਮ੍ਰਿਤਸਰ ਤੋਂ, ਵਿਕਸਿਤ ਅੰਮ੍ਰਿਤਸਰ। ਤੇ ਮੋਦੀ ਸਾਹਿਬ ਨਾਲ ਮਿਲ ਕੇ ਅਸੀਂ ਸਾਰੇ ਅੰਮ੍ਰਿਤਸਰ 'ਚ, ਕਦੇ ਮੈਂ ਤੁਹਾਨੂੰ ਸਟਾਰਟਅਪ ਪੁੱਛਿਆ, ਆਪਣੇ ਆਪ ਲਈ ਕੰਮ ਕਰਦੇ। ਚਾਰ ਬੱਚੇ ਵੀ ਇਕੱਠੇ ਹੋ ਜਾਓ ਤੇ ਇੰਟਰਨੈਟ ਤੇ ਇੱਕ ਯੂਨਿਟ ਖੋਲ੍ਹ ਸਕਦੇ ਹੋ। ਜਿੱਦਾਂ ਟੂਰਿਸਟ ਆਉਂਦਾ ਕੋਈ, ਉਹਨੂੰ ਏਅਰਪੋਰਟ ਰਿਸੀਵ ਕਰ ਲਓ, ਗੱਡੀ ਆਰਗੇਨਾਈਜ਼ ਕਰ ਦਿਓ, ਤੁਹਾਡੇ ਚੋਂ ਇੱਕ ਉਹਨਾਂ ਦਾ ਗਾਈਡ ਬਣ ਜਾਵੇ। ਆ ਇੱਥੇ ਕਿੰਨਾ ਕੋਈ ਦੁਕਾਨ ਹੈਗਾ ਬਾਰ ਬਾਰ।
ਰਾਮ ਤੀਰਥ ਹੈ, ਵਾਘਾ ਬਾਰਡਰ ਹੈ, ਉਹ ਇਹੋ ਜਿਹੀਆਂ ਚੀਜ਼ਾਂ ਦਿਖਾ ਕੇ ਹੋਟਲ ਬੁੱਕ ਕਰਵਾ ਦਿਓ, ਅਗਲੇ ਦਿਨ 2 ਦਿਨ ਬਾਅਦ ਚੜਾ ਦਿਓ ਤੇ ਘਰ ਬੈਠਿਆਂ ਹੀ 50,000 ਰੁਪਇਆ ਲੱਗ ਇਨਕਮ ਨੂੰ ਵਧਾਉਣੀ ਚਾਹੋਗੇ, why not? Parents ਵੀ ਤੁਹਾਡੇ ਖੁਸ਼ ਹੋਣਗੇ। ਔਰ ਤੁਹਾਨੂੰ ਟ੍ਰੇਨਿੰਗ ਵੀ ਦਵਾ ਦੇਵਾਂਗੇ ਹਫ਼ਤੇ ਦੀ ਕਿ ਕਿਸ ਤਰ੍ਹਾਂ ਬੋਲਣਾ ਹੈ। ਆਪ ਸਮਝਦੇ ਤਾਂ ਹੋ, ਲੇਕਿਨ ਚੰਗਾ ਹੈ ਅਗਰ ਬੰਦਾ ਸਰਟੀਫਾਈਡ ਹੋ। ਚਲੋ।
ਇੱਕ ਮਿੰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।